ਸੂਚਿਤ ਵੜਨਾ ਆਲਮੀ ਸ਼ਹਿਰ ਦੀ ਦੇਸ਼ਾਨੀ ਕਰ ਲਿਆ ਜਿੱਥੇ ਸ਼ਾਨਦਾਰ ਜਿਹੜੇ ਲੋਕ ਆਪਸਾਂ ਦੇ ਪੁਲਿਸ ਮਿਸ਼ਨ ਨਾਲ ਇਸ ਪਲਰ ਹੋਣ ਦੇ ਨਾਲ ਸਾਫ਼ੀ ਗੱਲ ਕਰਦੇ ਹੋਏ 25 ਦਿਨ ਤੱਕ ਜੇਕਰ ਸੀ ਗੱਲ ਖੜੀ ਹੈ ਇੰਸਟੀਟੀ ਹਰਪਾਲ ਸਿੰਘ ਤਾਂ ਉਹਨਾਂ ਦੀ ਡਿਊਟੀ ਜਿਹੜੀ ਟ੍ਰੈਫਿਕ ਨੂੰ ਲੈ ਕੇ ਲੱਗੀ ਹੋਈ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀਆਂ ਜਾਮ ਨਾ ਹੋ ਸਕੇ ਜਾਨ ਹੈ ਕਿ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੀਮਾਂ ਨੇ ਉਹ ਲਗਾਤਾਰ ਸ਼ਾਮ ਦੇ ਵਕਤ ਵਕਤ ਚੌਂਕਰ ਵਿੱਚ ਛਾਈ ਦੇ ਤਾਂ ਅੱਜ ਵੀ ਤੁਹਾਨੂੰ ਪਾਲ ਗੇਟ ਦੀ ਜਿਹੜੀ ਮਾਰਕੀਟ ਦੇ ਦੁਪਾਨਦਾਰ ਨੇ ਉਹਨਾਂ ਦੇ ਮਾਰਦੀ ਜਿਹੜੀ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ ਜਿਨ੍ਹਾਂ ਦੀ ਪੂਰੀ ਲਾਈਵ ਤਸਵੀਰ ਤੁਹਾਨੂੰ ਮੈਂ ਕੰਨ ਦੇ ਸਾਹਮਣੇ ਲਾਇਆ। ਜਿਸ ਤੋਂ ਵਿੱਚ ਵੱਡੀ ਕਿੰਨੀ ਗੱਲਬਾਤ ਪੰਜਾਬ ਤੋਂ ਵੱਡੇ ਹੈ ਤਰੀਕਾ ਹੋਰ ਬੰਦੇ ਵਾਕਿਆ ਬਾਹਰੋਂ ਭਾਈਆਂ ਹੋ ਜਾਂਨ ਤਾਂ ਅੱਜ ਪੰਜਾਬ ਪੁਲਿਸ ਦੇ ਨਾਮ ਦਰਖਾਈ ਜਰੀਆਂ ਤਾਂ ਉਹਦੇ ਮਤਵਾਰੀ ਮੈਂ ਫਲੈਗ ਮਾਰਦਾ ਹੋ ਉਹ ਵਾਲੇ ਹਾਂ ਬੈਠੇ ਛੱਡੇ ਜਾਦੀ ਦਿੱਤੀ ਪੂਰੀ ਲਾਈਵ ਤਸਵੀਰ ਤੁਹਾਡਾ ਨਾਲ ਸਾਂਝੀ ਕਰਦੇ ਪਿਆ ਤੁਸੀਂ ਵੇਖ ਸਕਦੇ ਹੋ ਕਿ ਦੁਕਾਨਦਾਰ ਆਪਣੀ ਪੂਰੀ ਮੁਸ਼ਕਲ ਦੇ ਬਾਰੇ ਪੁਲਿਸ ਕਮਿਸ਼ਨ ਕੰਫਰੰਸ ਦੇ ਨਾਲ ਗੱਲਬਾਤ ਕਰਦਾ ਹੋਇਆ ਸਫਾਈ ਦੇ ਰਿਹਾ ਹੈ ਕਹਾਂ ਦਰਨ ਨੂੰ ਬਸਤ ਆ ਰਹੀ ਹੈ ਤਾਂ ਨਹੀਂ ਕਰਨੇ ਮਸ਼ਹੂਰੀ ਕਰਾਏ ਸਾਰੇ ਕੰਮ ਕੀ ਕਰੇ ਕਮਿਸ਼ਨ ਸਾਹਿਬ ਦੀ ਗਾੜੀ ਜਾਮ ਵਿੱਚ ਬੱਧੀ ਕਰੋ ਯਾਰ ਕਰੋ ਨਾ ਤੁਰੇ ਆਓ ਜੀ ਚਲੋ ਮਾਂ ਚ ਕਰਦੇ ਨੇ ਮੀਡੀਆ ਵਾਲੋ ਨੇ ਦੂਰ ਕੋ ਯਾ ਡਾਉਨ ਬਾਈ ਕਰੇ ਕਿਸੇ ਯਾਰ ਆਉਂਦਾ ਯਾਰ ਜਿਹੜੀ ਆ ਕਾਈ ਕਿਸੇ ਇਦਾਂ ਦੇ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਿਹੜੇ ਵਰਨੇਬਲ ਏਰੀਆਜ਼ ਨੂੰ ਆਇਡੈਂਟੀਫਾਈ ਕੀਤੇ ਹੈ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੀਜਰ ਕਰ ਰਹੇ ਹਾਂ ਪੈਰਾਮਿਲਟਰੀ ਫੋਰਸ ਦੀ ਕੰਪਨੀ CRPF ਦੀ ਸਾਡੇ ਕੋਲ ਆਈ ਹੋਈ ਹੈ ਸਾਡੇ ਸੀਨੀਅਰ ਆਫਿਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੀਜਰ ਉਸ ಏਅਰਵੇਨਬਲ ਏਰੀਆ ਚ ਕਰ ਰਹੇ ਰੈਗੂਲਰਲੀ ਇਸ ਤੋਂ ਇਲਾਵਾ ਵਿਜ਼ਿਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ ਜਿਹੜਾ ਅਸੀਂ ਟ੍ਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਜਿਹੜੇ ਬੰਦੇ ਕੇ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਆ ਚ ਉਹਨਾਂ ਦੇ ਖਿਲਾਫ ਪ੍ਰੋਵੈਂਸ਼ਨ ਜਿਹੜੀ ਹੈ ਚੱਲ ਰਹੀ ਹੈ ਪ੍ਰੀਵੈਂਟਿਵ ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਈ ਜਾ ਰਹੇ ਹੈ ਫਤਿਹਾਰ ਤਕੀਬਨ 51% ਜੇ ਕੱਲ ਰਾਤ ਤੱਕ ਮੈਂ ਦੇਖਾਂ 51% ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਝ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਅਪਲੀਕੇਸ਼ਨਸ ਪੈਂਡਿੰਗ ਨੇ ਜਿਹੜੇ ਬੰਦਿਆਂ ਨੂੰ ਥ੍ਰੈਟ ਹੈ ਉਹ ਤੋਂ ਉਹ ਵੀ ਅਜੇ ਕਾਊਂਟ ਨਹੀਂ ਕੀਤੇ ਸਿਰਫ ਬੇਅਰ ਜਿਹੜੀ ਹੈ ਉਹ ਕਾਊਂਟਿੰਗ ਹੈ ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਸਾਈਜ਼ ਐਕਟ ਦੇ ਜਿਹੜੀ ਐਨਡੀਪੀਐਸ ਐਕਟ ਦੀਆਂ ਰਿਕਵਰੀਆਂ ਸਾਡੇ ਚੱਲ ਰਹੀਆਂ ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜੇ ਵੀ ਅਸੀਂ ਸਪੈਸ਼ਲ ਆਪਰੇਸ਼ਨ ਚ ਕੀਤਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਚਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿੱਚ ਵਿਸ਼ਵਾਸ ਦੁਆਣਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਹੈ ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧਾ ਕਿ ਪੀਸ ਐਂਡ ਲਾਅ ਐਂਡ ਔਰਡਰ ਜਿਹੜਾ ਮੇਨਟੇਨ ਕੀਤਾ ਜਾਊਗਾ ਉਸੇ ਸਮਾਂ ਚਾਹ ਇੱਕ ਫਲੈਗ ਮਾਰਚ ਕੀਤਾ ਉੱਚ ਪੈਰਾ ਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਆਫੀਸਰ ਸਾਰੇ ਸੋ ਥੈਟ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਇੰਨੀ ਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੈ ਸਰ ਕੁਝ ਦਿਨ ਪਹਿਲਾਂ ਟੀਮਾਂ ਦੇ ਇਹ ਇਹ ਪੈਰਾਮਿਲਟਰੀ ਦੀ ਇੱਕ ਕੰਪਨੀ ਹੈ ਜੀ ਆਪਣੇ ਕੋਲ ਉਹ ਸਾਰੀ ਇੱਥੇ ਆਈ ਸਰ ਹੋਰ ਵੀ ਕੰਪਨੀਆਂ ਮੰਗਾਈ ਜਾਣਗੇ ਸੁਰੱਖਿਆ ਦੇ ਮੱਦੇਨਜ਼ਰ ਉਹ ਤਾਂ ਆਉਣਗੇ ਜੀ ਅਜੇ ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਲੇਟ ਹੈ ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ ਉਹ ਇਸੇ ਕਰਕੇ ਹੈ ਕਿ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਅਸੀਂ ਯੂਜ਼ ਕਰਾ ਰਹੇ ਹਾਂ ਸਰ ਪੁਸਤ ਲਗਾਤਾਰ ਨਾਕੇਬੰਦੀ ਹੈ ਜੀ ਸਰ ਸਕਿਉਰਟੀ ਲੈ ਕੇ ਸੀਸੀਟੀਵੀ ਕੈਮਰੇ ਆ ਸਰ ਇਹ ਅਲੱਗ ਏਰੀਏ ਚ ਫਲੈਗ ਮਾਰਕ ਅਲਰੇਡੀ ਅਸੀਂ ਜੇਟਕੀਮਾ ਏਰੀਆ ਜਿੱਤੇ ਹੋਰ ਏਰੀਏ ਚ ਕਰਕੇ ਆਏ ਆਏ ਆ ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ ਕਿਉਂਕਿ ਇੱਕ ਮੇਨ ਏਰੀਆ ਆਪਣਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕੁਐਸਟ ਇਸੇ ਕਰਕੇ ਕੀਤੀ ਸੀ ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਹੈ ਉਹ ਇੱਥੋਂ ਇਸ ਫਲੈਗ ਬਾਹਰ ਚ ਅੱਗੇ ਵੀ ਜਿਹੜਾ ਜ਼ੋਨ 3 ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਆ ਤੇ ਉੱਥੇ ਵੀ ਜਾ ਰਹੇ ਸੀ 골ਡਨ ਗੇਟ ਤੇ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਕਿ ਗੱਡੀਆਂ ਦੇ ਵਿੱਚ ਪੈਸੇ ਮਿਲੇ ਲੱਖ ਰੁਪਈਆ ਮਿਲੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖ ਰੁਪਈਆ ਲਾ ਕੇ ਘੁੰਮਦੇ ਪਏ ਨੇ ਤੇ ਕੋਈ ਦੱਸ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾ ਜਿਹੜਾ ਕਾਨੂੰਨ ਦੀ ਇਗਨੋਰੈਂਸ ਨਹੀਂ ਕੋਈ ਬਚਤ ਨਹੀਂ ਹੈ ਕੋਈ ਡਿਫੈਂਸ ਨਹੀਂ ਹੈ ਸੋ ਫਲਾਈਂਗ ਸਕਵਾਡਸ ਆਲਰੇਡੀ ਇਨ ਪਲੇਸ ਨੇ ਸਟੈਟਿਕ ਟੀਮਾਂ ਨੋਟੀਫਿਕੇਸ਼ਨ ਦੇ ਵੇਲੇ ਹੋਣਗੀਆਂ ਤਿੰਨ ਪਰ ਕਨਸਿਸਟੈਂਸੀ ਫਲਾਈਂਗ ਸਕਵਾਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਐਸਵੇਲੇ ਫੰਕਸ਼ਨਲ ਨੇ ਡੀਸੀ ਸਾਹਿਬ ਨਾਲ ਪਿੱਛੇ ਅਸੀਂ ਕੋ ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮੁਕਰਰ ਕੀਤੇ ਨੇ ਸੋ ਥੈਟ ਉਹ ਏਰੀਆ ਡੋਮੀਨੇਟ ਕਰਨ ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰੋਵੀਜ਼ਨ ਹੈਗਾ ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਉਹ ਜੀ ਇਤਰਾਜ ਉਹ ਸਮਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ ਅਸੀਂ ਕਨਸਰਨਡ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕਵਡ ਉਹ ਕਨਵੇ ਕਰਦੇ ਆ ਸੋ ਦੈਟ ਉਹਦੇ ਟ੍ਰਾਂਸਪੈਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਹੋ ਠੀਕ ਥੈਂਕ ਯੂ ਸਰ ਥੈਂਕ ਯੂ